ਪੰਜਾਬ ਦੇ ਸਾਬਕਾ ਵਿੱਤ ਮੰਤਰੀ ਪਰਮਿੰਦਰ ਸਿੰਘ ਢੀਂਸਾ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਬਿਜਲੀ ਮੁੱਦੇ ਉੱਤੇ ਇੱਕ ਵਾਰ ਫੇਰ ਨਿਸ਼ਾਨੇ ਉੱਤੇ ਲਿਆ ਪਰਮਿੰਦਰ ਸਿੰਘ ਢੀਂਸਾ ਨੇ ਕਿਹਾ ਕਿ ਪੰਜਾਬ ਵਿੱਚ ਜੋ 5-5 6-6 ਘੰਟੇ ਬਿਜਲੀ ਦੇ ਕੱਟ ਲੱਗ ਰਹੇ ਹਨ ਇਸ ਦੀ ਜ਼ਿੰਮੇਵਾਰੀ ਭਗਵੰਤ ਮਾਨ ਨੂੰ ਲੈਣੀ ਚਾਹੀਦੀ ਹੈ ਨਾਲ ਹੀ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਪੰਜਾਬ ਦੇ ਲੋਕਾਂ ਦੇ ਨਾਲ ਅਕਸਰ ਹੀ ਝੂਠੇ ਵਾਅਦੇ ਕਰਦੇ ਰਹਿੰਦੇ ਹਨ ਕਦੇ ਉਹ ਗੋਵਿੰਦਗੜ੍ਹ ਸਾਹਿਬ ਦੇ ਥਰਮਲ ਪਲਾਂਟ ਦੀ ਗੱਲ ਕਰਦੇ ਹਨ ਜਾਂ ਫਿਰ ਅਜੇ ਹੀ ਕਈ ਹੋਰ ਮੁੱਦਿਆਂ ਉੱਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਪੰਜਾਬ ਦੇ ਲੋਕਾਂ ਦੇ ਨਾਲ ਝੂਠ ਬੋਲਿਆ ਹੈ। ਹੋਰ ਕੀ ਕਹ ਪ੍ਰਮਿੰਦਰ ਸਿੰਘ ਢੀਂਸਾ ਨੇ ਤੁਸੀਂ ਵੀ ਸੁਣੋ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਜਾਬ ਬਹੁਤ ਵੱਡੇ ਬਿਜਲੀ ਸੰਕਟ ਦੇ ਵਿੱਚੋਂ ਲੰਘ ਰਿਹਾ ਹੈ। ਤੇ ਬੜੇ ਦੁੱਖ ਦੀ ਗੱਲ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਹਰ ਛੋਟੀ ਛੋਟੀ ਗੱਲ ਤੇ ਬਿਆਨ ਦਿੰਦੇ ਨੇ ਆਪਦੀ ਪਿੱਠ ਥਾਪਣ ਦੇ ਵਿੱਚ ਹਮੇਸ਼ਾ ਉਹ ਕਦੇ ਉਹਨਾਂ ਨੇ ਇੱਕ ਮਿੰਟ ਵੀ ਆਇਆ ਨਹੀਂ ਕੀਤਾ ਹੁਣ ਇਸ ਅਹਿਮ ਤੇ ਗੰਭੀਰ ਮੁੱਦੇ ਤੇ ਅੱਜ ਤੱਕ ਉਹਨਾਂ ਦਾ ਕੋਈ ਸਟੇਟਮੈਂਟ ਨਹੀਂ ਆਈ ਵੀ ਕੀ ਇਹ ਸੰਕਟ ਕਿੰਨੀ ਦੇਰ ਚੱਲੇਗਾ ਇਹਦੇ ਕੀ ਕਾਰਨ ਨੇ ਤੇ ਅੱਜ ਕਿਸਾਨ ਜਿਹੜਾ ਪੰਜਾਬ ਦਾ ਉਹ ਦੋ ਪਾਸੋਂ ਜਿਹੜਾ ਹੈ ਉਹਦਾ ਨੁਕਸਾਨ ਹੋ ਰਿਹਾ ਇੱਕ ਤਾਂ ਔੜ ਲੱਗੀ ਹੈ 15-20 ਦਿਨ ਤੋਂ ਬਿਲਕੁਲ ਪੰਜਾਬ ਵਿੱਚ ਕਿਤੇ ਮੀਂਹ ਨਹੀਂ ਪਿਆ ਤੇ ਦੂਸਰੇ ਪਾਸੇ 4 ਤੋਂ 5 ਘੰਟੇ ਤੋਂ ਵੱਗ ਕਿਤੇ ਵੀ ਪੰਜਾਬ ਵਿੱਚ ਖੇਤਾਂ ਨੂੰ ਬਿਜਲੀ ਨਹੀਂ ਮਿਲ ਰਹੀ ਇਨ੍ਹਾਂ ਹਾਲਾਤਾਂ ਦੇ ਵਿੱਚ ਮੈਂ ਸਮਝਦਾ ਪੰਜਾਬ ਦੀ ਖੇਤੀਬਾੜੀ ਤੇ ਖਾਸ ਤੌਰ ਤੇ ਬਹੁਤ ਵੱਡਾ ਸੰਕਟ ਹੈ ਤੇ ਸਾਡੇ ਮੁੱਖ ਮੰਤਰੀ ਉਹ ਚੁੱਪੀ ਧਾਰੀ ਬੈਠੇ ਨੇ ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਇਹ ਉਹਨਾਂ ਦੀਆਂ ਗਲਤੀਆਂ ਕਰਕੇ ਉਹਨਾਂ ਦੀਆਂ ਕਮਜ਼ੋਰੀਆਂ ਕਰਕੇ ਅਤੇ ਜਿਸ ਰੂਪ ਚ ਉਹਨਾਂ ਨੇ ਲੋਕਾਂ ਨੂੰ ਗੁੰਮਰਾਹ ਕੀਤਾ ਹੈ ਪਿਛਲੇ ਲੰਬੇ ਸਮੇਂ ਚ ਹੁਣ ਉਹਨਾਂ ਕੋਲ ਇਸ ਚੀਜ਼ ਦਾ ਕੋਈ ਜਵਾਬ ਨਹੀਂ ਵੀ ਸੰਕਟ ਕਿਉਂ ਆ ਰਿਹਾ ਹੈ ਪਿੱਛੇ ਦੇ ਮੁੱਖ ਮੰਤਰੀ ਤਾ ਬਿਆਨ ਆਇਆ ਸੀ ਵੀ ਅਸੀਂ ਤਾਂ ਮੋਟਰਾਂ ਬੰਦ ਕਰਕੇ ਜਿਹੜੀ ਹੈ ਝੋਨਾ ਲਾਉਣ ਲਾਦਾਂਗੇ ਮੋਟਰਾਂ ਦਾ ਜ਼ਰੂਰ ਬੰਦ ਨੇ ਪਰ ਝੋਨਾ ਨਹੀਂ ਲੱਗ ਰਿਹਾ ਕਹਿੰਦੇ ਸੀ ਵੀ ਅਸੀਂ ਗੋਇੰਦਵਾਲ ਸਾਹਿਬ ਦਾ ਥਰਮਲ ਪਲਾਂਟ ਖਰੀਦ ਲਿਆ ਬਿਜਲੀ ਤੇ ਕੋਈ ਕਮੀ ਨਹੀਂ ਰਹੇਗੀ ਸਾਡੇ ਕੋਲ ਕੋਲੇ ਦੀ ਕੋਈ ਕਮੀ ਨਹੀਂ ਪਰ ਹੁਣ ਕਿੱਥੇ ਗਿਆ ਤੁਹਾਡਾ ਕੋਲਾ ਕਿੱਥੇ ਗਿਆ ਜਿਹੜਾ ਨਵਾਂ ਬਿਜਲੀ ਥਰਮਲ ਪਲਾਂਟ ਦੀ ਬਿਜਲੀ ਇਹ ਸਾਰੇ ਜਵਾਬ ਮੁੱਖ ਮੰਤਰੀ ਦੇ ਦੇਣੇ ਬਣਦੇ ਨੇ ਕਹਿੰਦੇ ਸੀ ਵੀ ਅਸੀਂ ਹੁਣ ਬਾਹਰਲੇ ਸੂਬਿਆਂ ਨੂੰ ਬਿਜਲੀ ਭੇਜ ਰਹੇ ਆ ਬਾਹਰ ਦੇ ਤਾਂ ਛੱਡੋ ਤੁਹਾਡੇ ਆਪਣੇ ਸੂਬੇ ਨੂੰ ਅੱਜ ਬਿਜਲੀ ਲੋਕਾਂ ਨੂੰ ਨਹੀਂ ਮਿਲ ਰਹੀ ਤੇ ਇਹ ਦੋ ਪਹਿਲੂਆਂ ਤੋਂ ਨਾਲੇ ਤਾਂ ਕਿਸਾਨ ਦਾ ਗੁਰਾਹਾਲ ਹੈ ਨਾਲੇ ਆਮ ਲੋਕ ਨੂੰ ਜਿਹਦੇ ਵਾਸਤੇ ਤੁਸੀਂ ਕਹਿੰਦੇ ਸੀ ਵੀ 600 ਯੂਨਟ ਬਿਜਲੀ ਮਾਫ ਕਰਤੀ ਉਹਨੂੰ ਵੀ ਲੁੱਟਿਆ ਜਾ ਰਿਹਾ ਹੈ ਕਿਵੇਂ ਲੁੱਟਿਆ ਜਾ ਰਿਹਾ ਹੈ ਜਿਹੜੇ ਲੋਕਾਂ ਨੂੰ ਪਿਛਲੇ 4-4 ਸਾਲਾਂ ਤੋਂ ਬਿਜਲੀ ਨਹੀਂ ਸਹੀ ਜਿਨ੍ਹਾਂ ਦੇ ਘਰਾਂ ਵਿੱਚ ਸੋਲਰ ਪਲਾਂਟ ਲੱਗੇ ਹੋਏ ਨੇ ਉਹਨਾਂ ਨੂੰ ਵੀ ਜਿਹੜੇ ਵੱਡੇ ਵੱਡੇ ਬਿਜਲੀ ਦੇ ਬਿੱਲ ਆ ਕੇ ਜਿਹੜੇ 600 ਯੂਡ ਮਾਫੀ ਦੇ ਵਿੱਚ ਆਉਂਦੇ ਉਹਨਾਂ ਨੂੰ ਵੀ ਘਰਾਂ ਨੂੰ ਪਿਛਲੇ ਦੇ ਬਿੱਲ ਭੇਜਦੇ ਕੀ ਕਹਿ ਕੇ ਭੇਜਦੇ ਵੀ ਜੇ ਤਾਂ ਕੋਈ ਪੁਰਾਣਾ ਬਕਾਇਆ ਹੈ ਜਿਹੜਾ ਅਸੀਂ ਜਿਹੜਾ ਹੈ ਹੁਣ ਚੈੱਕ ਕੀਤਾ ਕਿ ਤੁਹਾਡਾ ਬਕਾਇਆ ਬਣਦਾ ਸੀ ਉਹ ਤੁਸੀਂ ਬਕਾਇਆ ਜਮ੍ਹਾਂ ਕਰਾਓ ਇਹ ਹੁਣ ਸ਼ਰਾਬ ਸਾਹਿਬ ਲੋਕਾਂ ਦੀ ਲੁਕਣੀ ਤਾਂ ਹੋਰ ਕੀ ਹੈ ਇਸ ਲਈ ਪੰਜਾਬ ਦੀ ਜਿਹੜੀ ਸਰਕਾਰ ਹੈ ਜਿਸ ਤਰ੍ਹਾਂ ਲੋਕਾਂ ਨਾਲ ਧਰੋਹ ਕਮਾ ਰਹੀ ਹੈ ਜਿਵੇਂ ਗੁੰਮਰਾਹ ਕਰ ਰਹੀ ਹੈ ਜਿਵੇਂ ਝੂਠ ਬੋਲ ਰਹੀ ਹੈ ਅੱਜ ਉਸ ਸਾਰੀਆਂ ਚੀਜ਼ਾਂ ਦਾ ਪਰਦਾ ਫਾਸ਼ ਹੋ ਗਿਆ ਹੈ ਤੇ ਮੈਨੂੰ ਅੱਗੇ ਕਿਸਾਨੀ ਦੇ ਲਈ ਬਹੁਤ ਵੱਡਾ ਸੰਕਟ ਦਿਖ ਰਿਹਾ ਪਿਕਚ ਕਿਵੇਂ ਦਿਖ ਰਿਹਾ ਸਾਡੀ ਜਿਹੜੇ ਕਈ ਛੱਲਰ ਮਾਲਕ ਨੇ ਉਹਨਾਂ ਨਾਲ ਵੀ ਗੱਲਾਂ ਹੁੰਦੀਆਂ ਜਿਨ੍ਹਾਂ ਨੇ ਝੋਨਾ ਚੱਕਣਾ ਸਰਕਾਰ ਦੀਆਂ ਨੀਤੀਆਂ ਕਰਕੇ ਪਿਛਲੇ ਸਾਲ ਛੱਲਰ ਮਾਲਕਾਂ ਨੂੰ ਬਹੁਤ ਵੱਡੇ ਘਾਟੇ ਪਏ ਨੇ ਤੇ ਬਹੁਤੇ ਛੱਲਰ ਮਾਲਕ ਐਸੇ ਨਹੀਂ ਜਿਹੜੇ ਆਉਣ ਵਾਲੇ ਸਾਲ ਦੇ ਵਿੱਚ ਜਿਨ੍ਹਾਂ ਦੀ ਸੋਚ ਹੈ ਵੀ ਸ਼ਾਇਦ ਅਸੀਂ ਜਿਹੜਾ ਹੈ ਝੋਨਾ ਨਾ ਹੀ ਲਵਾਈਏ ਨਾ ਹੀ ਚੱਕੀਏ ਤੇ ਸ਼ਹਿਰ ਛੱਲਰ ਵੀ ਨਾ ਚਲਾਈਏ ਕਿਉਂਕਿ ਸਰਕਾਰ ਦੀਆਂ ਨੀਤੀਆਂ ਕੁਝ ਐਸੀਆਂ ਮਾੜੀਆਂ ਨੇ ਸੋ ਇੱਕ ਵੀ ਕੋਈ ਬਹੁਤ ਵਧੀਆ ਦਿਖ ਰਿਹਾ ਪਰ ਅੱਜ ਦੇ ਜਿਹੜੇ ਮੌਜੂਦਾ ਹਾਲਾਤ ਨੇ ਇਹ ਵਾਕਈ ਬਹੁਤ ਸੰਕਟਮਈ ਨੇ ਤੇ ਸਰਕਾਰ ਨੂੰ ਲੋਕਾਂ ਨੂੰ ਜਵਾਬ ਵੀ ਦੇਣਾ ਚਾਹੀਦਾ ਹੈ ਤੇ ਬਿਜਲੀ ਦਾ ਕਿੰਨੇ ਸਮੇਂ ਵਿੱਚ ਸੰਕਟ ਦਾ ਹੱਲ ਹੋਏਗਾ ਇਹ ਵੀ ਲੋਕਾਂ ਨੂੰ ਦੱਸਣਾ ਚਾਹੀਦਾ ਹੈ ਇਹੀ ਮੈਂ ਬੇਨਤੀ ਕਰਦਾ ਤੇ ਮੈਂ ਸਮਝਦਾ ਇਹ ਜਿਹੜੀ ਸਰਕਾਰ ਹੈ ਇਹ ਸਿਰਫ ਫੋਕੀ ਬਿਆਨਬਾਜ਼ੀ ਤੇ ਝੂਠ ਤੋਂ ਬਿਨਾ ਇਹਨਾਂ ਦੇ ਪੱਲੇ ਕੁਝ ਨਹੀਂ ਅੱਜ ਭਗਵੰਤ ਮਾਨ ਦਾ ਜਿਹੜਾ ਚਿਹਰਾ ਉਹ ਬੇਨਕਾਬ ਹੋਇਆ ਸਰਕਾਰ ਦਾ ਜਿਹੜਾ ਬੇਨਕਾਬ ਹੋ ਗਿਆ ਤੇ ਲੋਕ ਜਿਹੜੇ ਨੇ ਉਹ ਜਵਾਬ ਮੰਗ ਰਹੇ ਨੇ ਤੇ ਮੈਂ ਵੀ ਆਪਣੇ ਵੱਲੋਂ ਤੇ ਸਾਡੇ ਸਾਰੇ ਸਹਿਯੋਗੀ ਸਾਡੇ ਸਾਥੀ ਸ਼੍ਰੋਮਣੀ ਕਾਲੀ ਦਲ ਸੁਧਾਰ ਨਹਿਰ ਦੇ ਸਾਰੇ ਵੱਲੋਂ ਸਰਕਾਰ ਨੂੰ ਇਹ ਹੀ ਬੇਨਤੀ ਵੀ ਕਰਦਾ ਕਿ ਜਲਦੀ ਤੋਂ ਜਲਦੀ ਇਸ ਸੰਕਟ ਦਾ ਹੱਲ ਲੱਭਿਆ ਜਾਵੇ ਤੇ ਲੋਕਾਂ ਨੂੰ ਰਾਹਤ ਦਿੱਤੀ ਜਾਵੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ